ਖੰਡੇ ਵਾਲਾ ਮੇਰਾ ਸੋਹਣਾ ਬਾਪੂ ਜਦੋਂ ਮੌਜ ਵਿੱਚ ਆਉਂਦੇ ਨੇ, ਜੋ ਨਹੀਂ ਜੋ ਲੇਖਾਂ ਵਿੱਚ ਹੁੰਦਾ ਉਹ ਵੀ ਝੋਲੀ ਪਾ ਦਿੰਦੇ ਨੇ। ਸੱਚੀ ਜੇ ਕਿਸੇ ਗੱਲ ਦੀ ਪਰੇਸ਼ਾਨੀ ਹੈ, ਤੂੰ ਇੱਕ ਵਾਰੀ ਖੰਡੇ ਵਾਲੇ ਬਾਪੂ ਤੋਂ ਮੰਗ ਕੇ ਵੇਖ। ਜਾਂ ਕੋਈ ਮੁਸ਼ਕਿਲ ਹੈ, ਜੇ ਤੇਰੀ ਨਾ ਹੱਲ ਹੋਈ ਤਾਂ ਮੈਨੂੰ ਫੜ ਲਈ ਆ ਕੇ। ਇੱਕ ਵਾਰੀ ਝੋਲੀ ਅੱਡ ਕੇ ਵੇਖ ਬਾਬਾ ਦੀਪ ਸਿੰਘ ਜੀ ਦੇ ਦਰ ਤੇ, ਭਾਗ ਲੱਗ ਜਾਣਗੇ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਹਾਡੇ ਦਰ ਤੇ ਆਏ ਆ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਹਾਡੇ ਦਰ ਤੇ ਆਏ ਆ।
ਅਨੇਕਾਂ ਮੁਰਾਦਾਂ ਲੈਣ ਲਈ ਆਏ ਆ।
ਖਾਲੀ ਝੋਲੀਆਂ ਖੁਸ਼ੀਆਂ ਨਾਲ ਭਰੋਗੇ ਤੁਸੀਂ, ਇਹੀ ਵਿਸ਼ਵਾਸ ਲੈ ਕੇ ਆਏ ਆ, ਇਹੀ ਵਿਸ਼ਵਾਸ ਲੈ ਕੇ ਆਏ ਆ।
ਇਹੀ ਵਿਸ਼ਵਾਸ ਲੈ ਕੇ ਆਏ ਆ। ਜਦੋਂ ਕਿਸੇ ਹੱਥ ਦੇਖਣ ਵਾਲੇ ਨੇ ਮੈਨੂੰ ਕਿਹਾ ਕਿ ਤੇਰੀ ਗ੍ਰਹਿ ਦਸ਼ਾ ਬੜੀ ਮਾੜੀ ਆ, ਕੰਮ ਤੇਰੇ ਸਾਰੇ ਅੜੇ ਪਏ ਨੇ, ਬਣਨਾ ਤੇਰਾ ਕੁਝ ਵੀ ਨਹੀਂ, ਤੂੰ ਫੇਰ ਵੀ ਹੱਸ ਕੇ ਆਖ ਰਹੀ ਆ ਕੋਈ ਨਾ ਦੇਖ ਲਵਾਂਗੇ, ਤੂੰ ਡੋਲ ਕਿਉਂ ਨਹੀਂ ਰਹੀ? ਅੱਗੋਂ ਮੈਂ ਕਿਹਾ ਮੈਨੂੰ ਪਤਾ ਮੇਰੀ ਤਕਦੀਰ ਖਰਾਬ ਆ, ਹੁਣ ਤੱਕ ਮੈਨੂੰ ਲੇਖਾਂ ਨੇ ਬੜੀ ਵਾਰ ਖੱਜਲ ਖਰਾਬ ਕੀਤਾ ਆ, ਪਰ ਹੁਣ ਮੈਨੂੰ ਯਕੀਨ ਆਪਣੀ ਤਕਦੀਰ ਉੱਪਰ ਨਹੀਂ ਆ, ਉਸ ਤਸਵੀਰ ਉੱਪਰ ਆ ਜਿਹੜੀ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਆਪਣੇ ਘਰ ਵਿੱਚ ਲਗਾਈ ਹੋਈ ਆ। ਮੈਂ ਉਸ ਅੱਗੇ ਖੜ ਕੇ ਜਿੰਨੀਆਂ ਵੀ ਅਰਦਾਸਾਂ ਕੀਤੀਆਂ ਨੇ, ਬਾਬਾ ਜੀ ਨੇ ਸਾਰੀਆਂ ਪੂਰੀਆਂ ਕਰਨੀਆਂ ਨੇ, ਕਿਉਂਕਿ ਸ਼ਹੀਦ ਸਿੰਘ ਜਿਸ ਉੱਪਰ ਵੀ ਦਿਆਲ ਹੋ ਜਾਣ, ਫਿਰ ਉਹ ਤਕਦੀਰ ਨੂੰ ਪੁੱਛ ਕੇ ਆਪਣੇ ਸੇਵਕ ਦੀਆਂ ਝੋਲੀਆਂ ਥੋੜੀ ਨਾ ਭਰਦੇ ਹੁੰਦੇ ਆ। ਆਪਣਾ ਆਲਾ ਦੁਆਲਾ ਦੇਖ ਕੇ ਬੰਦਾ ਅਕਸਰ ਘਬਰਾ ਜਾਂਦਾ ਤੇ ਸੋਚਣ ਲੱਗ ਜਾਂਦਾ ਕਿ ਮੇਰਾ ਤਾਂ ਕੁਝ ਬਣਿਆ ਹੀ ਨਹੀਂ, ਮੈਂ ਤਾਂ ਸਭ ਤੋਂ ਪਿੱਛੇ ਰਹਿ ਗਿਆ, ਮੇਰੀ ਤਾਂ ਕਿਸਮਤ ਹੀ ਖਰਾਬ ਆ, ਇੰਨਾ ਟਾਈਮ ਹੋ ਗਿਆ ਪਰਮਾਤਮਾ ਨੂੰ ਮੰਨਦਿਆਂ, ਜੇ ਕੁਝ ਹੋਣਾ ਹੁੰਦਾ ਹੁਣ ਤੱਕ ਹੋ ਨਾ ਜਾਂਦਾ। ਕਿਸੇ ਨੇ ਉਸ ਨੂੰ ਆਖਿਆ ਜਦੋਂ ਪਾਣੀ ਨੜਿਨਵੇਂ ਡਿਗਰੀ ਤੇ ਉਬਲਦਾ ਤਾਂ ਕਦੇ ਵੀ ਭਾਫ ਬਣ ਕੇ ਨਹੀਂ ਉੱਡਦਾ, ਜਦੋਂ ਹੀ ਉਹ ਸੌ ਡਿਗਰੀ ਤੋਂ ਪਾਰ ਚਲਾ ਜਾਂਦਾ ਤੇ ਉਹ ਭਾਫ ਬਣ ਕੇ ਉੱਡਣ ਲੱਗ ਜਾਂਦਾ। ਕੀ ਪਤਾ ਤੇਰੀ ਅਰਦਾਸ ਹੀ ਨੜਿਨਵੇਂ ਤੇ ਖੜੀ ਹੋਵੇ। ਫਰਕ ਸਿਰਫ ਇੱਕ ਦਾ ਹੈ, ਜ਼ੋਰ ਲਗਾ ਦੇ, ਅੱਗੇ ਵੱਧ, ਹੁਣ ਪਿੱਛੇ ਮੁੜਨ ਦਾ ਕੋਈ ਫਾਇਦਾ ਨਹੀਂ। ਅੱਗੇ ਨੂੰ ਜਾਵੇਂਗਾ ਤੇ ਪਰਮਾਤਮਾ ਨੇ ਤੇਰੀ ਐਸੀ ਛਲਾਂਗ ਲਗਾਉਣੀ ਹੈ ਕਿ ਲੋਕਾਂ ਨੇ ਸਾਲਾਂ ਵਿੱਚ ਪਾਇਆ ਤੂੰ ਦਿਨਾਂ ਵਿੱਚ ਪਾ ਲਵੇਂਗਾ, ਕਿਉਂਕਿ ਜਪਜੀ ਸਾਹਿਬ ਦੇ ਪਾਠ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਰੱਖੀ ਆਸ ਕਦੇ ਵੀ ਕਿਸੇ ਦਾ ਸਮਾਂ ਬਰਬਾਦ ਨਹੀਂ ਕਰਦੇ।
ਇੱਕ ਵਾਰੀ ਮੈਨੂੰ ਕਿਸੇ ਨੇ ਕਿਹਾ ਕਿ ਮੈਂ ਆਪਣਾ ਆਲਾ ਦੁਆਲਾ ਦੇਖ ਕੇ ਘਬਰਾ ਜਾਂਦਾ ਤੇ ਸੋਚਣ ਲੱਗ ਜਾਂਦਾ ਕਿ ਮੇਰਾ ਹਾਲੇ ਤਾਂ ਕੁਝ ਨਹੀਂ ਬਣਿਆ, ਮੈਂ ਤਾਂ ਸਭ ਤੋਂ ਪਿੱਛੇ ਰਹਿ ਗਿਆ ਹਾਂ, ਕੀ ਗੱਲ ਮੇਰੀ ਕਿਸਮਤ ਖਰਾਬ ਆ, ਇੰਨਾ ਟਾਈਮ ਹੋ ਗਿਆ ਮੈਨੂੰ ਪਰਮਾਤਮਾ ਨੂੰ ਮੰਨਦਿਆਂ ਵਾਂ, ਜੇ ਕੁਝ ਹੋਣਾ ਹੁੰਦਾ ਹੁਣ ਤੱਕ ਹੋ ਹੀ ਜਾਣਾ ਸੀ। ਮੈਂ ਉਹਨੂੰ ਆਖਿਆ ਕਿ ਜਦੋਂ ਪਾਣੀ ਨੜਿਨਵੇਂ ਡਿਗਰੀ ਤੇ ਉਬਲਦਾ ਹੈ ਉਹ ਕਦੇ ਵੀ ਭਾਫ ਬਣ ਕੇ ਨਹੀਂ ਉੱਡਦਾ, ਜਦੋਂ ਸੌ ਡਿਗਰੀ ਤੇ ਚਲਾ ਜਾਂਦਾ ਹੈ ਉਹ ਭਾਫ ਬਣ ਕੇ ਉੱਡਣ ਲੱਗ ਜਾਂਦਾ ਹੈ। ਪਤਾ ਤੇਰੀ ਅਰਦਾਸ ਵੀ ਨੜਿਨਵੇਂ ਤੇ ਖੜੀ ਆ, ਫਰਕ ਸਿਰਫ ਇੱਕ ਦਾ ਹੀ ਆ, ਜ਼ੋਰ ਲਗਾ ਕੇ ਅੱਗੇ ਵੱਧ, ਹੁਣ ਪਿੱਛੇ ਮੁੜਨ ਦਾ ਫਾਇਦਾ ਨਹੀਂ। ਅੱਗੇ ਨੂੰ ਜਾਵੇਂਗਾ ਤੇ ਪ੍ਰਮਾਤਮਾ ਨੇ ਤੇਰੀ ਐਸੀ ਛਲਾਂਗ ਲਗਾਉਣੀ ਹੈ ਜੋ ਲੋਕਾਂ ਨੇ ਸਾਲਾਂ ਵਿੱਚ ਪਾਇਆ ਨਾ ਤੂੰ ਦਿਨਾਂ ਵਿੱਚ ਹੀ ਪਾ ਲਵੇਂਗਾ। ਕਿਉਂਕਿ ਜਪਜੀ ਸਾਹਿਬ ਦੇ ਪਾਠ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਰੱਖੀ ਆਸ ਕਦੀ ਵੀ ਕਦੀ ਵੀ ਕਿਸੇ ਦਾ ਸਮਾਂ ਬਰਬਾਦ ਨਹੀਂ ਕਰਦੇ ਹੁੰਦੇ।
ਸਾਨੂੰ ਫਾਲਤੂ ਚੀਜ਼ਾਂ ਮੰਗਣ ਦੀ ਬਜਾਏ ਉਸ ਪਰਮਾਤਮਾ ਕੋਲੋਂ ਉਹਦਾ ਸਾਥ ਮੰਗਣਾ ਚਾਹੀਦਾ, ਕਿਉਂਕਿ ਜਿਸ ਦੇ ਨਾਲ ਉਸ ਵਾਹਿਗੁਰੂ ਦਾ ਸਾਥ ਹੋਵੇਗਾ, ਉਹਨੂੰ ਉਹ ਭਲਾ ਕਿਸੇ ਚੀਜ਼ ਦੀ ਕਮੀ ਥੋੜੀ ਹੋਣ ਹੀ ਨਹੀਂ ਦੇਵੇਗਾ।